ਵੇਖੋ, ਉਹਨਾਂ ਦੀ ਇੱਕ ਤੇ ਆਪਣੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਡੱਲੇਵਾਲ ਆ, ਉਹਨਾਂ ਨੇ ਦੂਸਰਾ ਜੋੜ ਮੇਲ ਬਣਾਇਆ ਵਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ। ਉਹ ਜਿਹੜਾ ਵਾ ਉਹਨਾਂ ਨੇ ਆਪਣੇ ਤੌਰ ਤੇ ਰੱਖਿਆ ਵਾ ਮਰਨ ਵਰਤ। ਵੈਸੇ ਜਿਹੜਾ ਸਾਡਾ ਸੰਯੁਕਤ ਕਿਸਾਨ ਮੋਰਚਾ ਦਿੱਲੀ ਵਿੱਚ ਚੱਲਿਆ ਸੀਗਾ, ਉਹਦੇ ਵਿੱਚ ਚਾਰ ਪੰਜ ਸ਼ਰਤਾਂ ਰੱਖੀਆਂ ਗਈਆਂ ਸਨ ਕਿ ਆਉਣ ਵਾਲੇ ਸਮੇਂ 'ਚ ਕੋਈ ਵੀ ਮੋਰਚਾ ਜਿੱਤਣ ਲਈ, ਪਿਛਲੇ ਸਮੇਂ ਦੇ ਵਿੱਚ ਵੀ ਇਹ ਸਾਡਾ ਤਜਰਬਾ ਵਾ, ਮੋਰਚੇ ਲੱਗਦੇ ਰਹੇ ਆ, ਜਿੱਤੇ ਵੀ ਜਾਂਦੇ ਰਹੇ ਆ, ਕੋਈ ਅੱਧ ਵਿਚਾਲੇ ਵੀ ਰਹੇ ਆ। ਮੋਰਚੇ ਜਿੱਤਣ ਲਈ ਸਭ ਤੋਂ ਵੱਡਾ ਜਿਹੜਾ ਹੁੰਦਾ ਵਾ ਹਥਿਆਰ, ਵੀ ਉਹਦੇ ਵਿੱਚ ਜਿਹੜੀਆਂ ਮੰਗਾਂ ਨੇ ਉਹ ਲੋਕਾਂ ਨਾਲ ਟਕਰਾਉਂਦੀਆਂ ਨਾ ਹੋਣ, ਲੋਕ ਹਿੱਤ ਦੇ ਵਿੱਚ ਹੋਣ, ਉਹਦੇ ਮਗਰ ਪੂਰੀ ਲਾਮਬੰਦੀ ਹੋਵੇ, ਉਹਦੇ ਵਿੱਚ ਧਰਮ ਨਿਰਪੱਖਤਾ ਹੋਵੇ, ਉਹਦੇ ਸਮੂਹਕ ਲੀਡਰਸ਼ਿਪ ਹੋਵੇ। ਉਹਦੇ 'ਚ ਅਸੀਂ ਉਦੋਂ ਫੈਸਲਾ ਕੀਤਾ ਵੀ ਮਰਨ ਵਰਤ ਨਹੀਂ ਰੱਖਿਆ ਜਾਊਗਾ। ਮਰਨ ਵਰਤ ਜਿਹੜਾ ਵਾ ਉਹ ਵੈਸੇ ਵੀ ਕਿਸੇ ਵੀ ਸੰਘਰਸ਼ ਦੇ ਵਿੱਚ ਕਦੇ ਵੀ ਮਰਨ ਵਰਤ ਸਹਾਈ ਨਹੀਂ ਹੋਇਆ। ਫਤਿਹ ਸਿੰਘ ਹੋਣਾਂ ਨੇ ਮਰਨ ਵਰਤ ਰੱਖਿਆ ਸੀ, ਸਾਰੇ ਲੋਕ ਜਾਣਦੇ ਆ। ਸਰਦਾਰ ਦਰਸ਼ਨ ਸਿੰਘ ਫੇਰੂਮਾਨ ਨੇ ਬੜਾ ਲੰਮਾ ਸਮਾਂ ਮਰਨ ਵਰਤ ਰੱਖਿਆ, ਉਹ ਸ਼ਹੀਦੀ ਵੀ ਪਾ ਗਏ। ਅਸਲ ਵਿੱਚ ਮੰਗਾਂ ਨੂੰ ਪੂਰੀਆਂ ਕਰਨ ਲਈ ਇਹ ਠੀਕ ਹੈ ਉਹਨਾਂ ਦੀ ਜਥੇਬੰਦੀ ਨੇ ਰੱਖਿਆ ਵਾ, ਪਰ ਅਸੀਂ ਸੰਯੁਕਤ ਕਿਸਾਨ ਮੋਰਚੇ ਵਾਲੇ ਸਮਝਦੇ ਹਾਂ।
ਲੱਗਦਾ ਕਿ ਇਹਦਾ ਜ਼ਿਆਦਾ ਪ੍ਰਭਾਵ ਪਏਗਾ ਸਰ ਕੇਂਦਰ ਸਰਕਾਰ ਦੇ ਉੱਤੇ?
ਨਹੀਂ, ਵੇਖੋ, ਸਾਡਾ ਜਿਹੜਾ ਪੰਜਾਬ ਆ, ਪੰਜਾਬੀਅਤ ਆ, ਸਾਡੇ ਗੁਰੂਆਂ ਦੀ ਧਰਤੀ ਆ, ਪੁਰਾਣੇ ਰਿਸ਼ੀਆਂ ਮੁਨੀਆਂ ਦੀ ਧਰਤੀ ਆ, ਇਹਦੇ ਵਿੱਚ ਮਰਨ ਵਰਤ ਅਲਾਓ ਹੀ ਨਹੀਂ ਗਾ, ਇਹ ਪਰੰਪਰਾਵਾਂ ਹੀ ਨਹੀਂ ਆ ਸਾਡੀਆਂ। ਵੇਖੋ, ਇਹਦਾ ਪ੍ਰਭਾਵ ਪੈਣਾ ਨਾ ਪੈਣਾ ਇੱਕ ਵੱਖਰੀ ਗੱਲ ਆ, ਪਰ ਸਮੁੱਚੇ ਤੌਰ ਤੇ ਕੋਈ ਵੀ ਕੰਮ ਕਰੀਦਾ ਉਹ ਕੋਈ ਮੋਰਚਾ ਜਿੱਤਣ ਵਾਸਤੇ ਕਰੀਦਾ ਨਾ। ਮੋਰਚਾ ਜਿੱਤਿਆ ਉਦੋਂ ਹੀ ਜਾਂਦਾ ਵਾ ਜਦੋਂ ਉਸ ਮੋਰਚੇ ਦੇ ਪਿੱਛੇ ਬਹੁਤ ਵੱਡੀ ਲਾਮਬੰਦੀ ਹੋਵੇ। ਜਿਹੜਾ ਦਿੱਲੀ ਵਾਲਾ ਮੋਰਚਾ ਤਾਂ ਹੀ ਜਿੱਤਿਆ ਗਿਆ ਸੀ, ਉਹਦੇ ਪਿੱਛੇ ਬਹੁਤ ਲਾਮਬੰਦੀ ਹੋਵੇ।
ਐਸਕੇਐਮ ਦਾ ਇੱਥੇ ਕੀ ਸਟੈਂਡ ਹੈਗਾ ਜਿਸ 'ਚ ਤੁਹਾਡੀ ਜਥੇਬੰਦੀ ਸ਼ਾਮਲ ਹੈ?
ਨਹੀਂ, ਐਸਕੇਐਮ ਤੇ ਸਾਡਾ ਇਸ ਸਟੈਂਡ ਦੇ ਉੱਤੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਐਮਐਸਪੀ ਦੀ ਮੰਗ ਆ, ਉਸ ਮੰਗ ਬਾਰੇ ਲੋਕਾਂ ਨੂੰ ਸੁਚੇਤ ਕੀਤਾ ਜਾਵੇ। ਅਜੇ ਲੋਕ ਸਮਝਦੇ ਆ, ਮਜ਼ਦੂਰ ਸਮਝ ਰਿਹਾ, ਆਮ ਦੁਕਾਨਦਾਰ ਸਮਝਦਾ ਵਾ ਵੀ ਐਮਐਸਪੀ ਮਿਲਣਾ, ਕਣਕ ਮਹਿੰਗੀ ਹੋ ਜਾਏਗੀ, ਚੌਲ ਮਹਿੰਗੀਆਂ ਹੋ ਜਾਊ, ਹੋਰ ਚੀਜ਼ਾਂ ਮਹਿੰਗੀਆਂ ਹੋ ਜਾਣਗੀਆਂ। ਅਜੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਸਾਰੇ ਹਿੰਦੁਸਤਾਨ ਵਿੱਚ ਦੱਸਣਾ ਚਾਹੀਦਾ ਵੀ ਜਿਹੜੀ ਐਮਐਸਪੀ ਆ ਉਹ ਸਿਰਫ ਕਿਸਾਨ ਦੇ ਹਿੱਤ ਵਿੱਚ ਨਹੀਂ, ਉਹ ਦੁਕਾਨਦਾਰ ਦੇ ਹਿੱਤ ਵਿੱਚ ਵੀ ਆ, ਉਹ ਮਜ਼ਦੂਰ ਦੇ ਹਿੱਤ ਵਿੱਚ ਵੀ ਆ। ਮਿਸਾਲ ਦੇ ਤੌਰ ਤੇ ਪਿਆਜ਼ ਆ, ਅਸੀਂ ਕਹਿੰਦੇ ਸਾਰੇ ਹਿੰਦੁਸਤਾਨ ਦੇ ਵਿੱਚ, ਨਾਸਿਕ ਦੇ ਵਿੱਚ, ਮਹਾਰਾਸ਼ਟਰ ਸਭ ਤੋਂ ਜ਼ਿਆਦਾ ਹੁੰਦੇ ਆ, ਇੱਥੇ ਵੀ ਲੋਕ ਬੀਜਦੇ ਆ। ਜੇ ਪਿਆਜ਼ ਦੇ ਪੰਦਰਾਂ ਰੁਪਈਏ ਜਿਹੜਾ ਵਾ ਕਿਸਾਨ ਨੂੰ ਮਿਲਣ ਕਿਲੋ ਦੇ, ਤੋਂ ਸਾਰਾ ਸਾਲ ਹੀ ਵੀਹ ਰੁਪਈਏ ਕੰਜ਼ਿਊਮਰ ਨੂੰ ਦਿੱਤਾ ਜਾ ਸਕਦਾ। ਇਹ ਗੱਲ ਅਸੀਂ ਅਜੇ ਸਮਝਾਉਣ 'ਚ ਕਾਮਯਾਬ ਨਹੀਂ ਹੋਏ। ਇਸੇ ਤਰ੍ਹਾਂ ਆਲੂਆਂ ਦਾ ਵਾ। ਜਿੱਥੋਂ ਤੱਕ ਆਟੇ ਦਾ ਸਵਾਲ ਹੈ ਵੀ ਆਟਾ ਮਹਿੰਗਾ ਹੋ ਜਾਏਗਾ, ਸਰਕਾਰ ਸਮਝਦੀ ਕੇਂਦਰ ਦੀ, ਚੌਲ ਮਹਿੰਗੇ ਨਹੀਂ, ਮਹਿੰਗੇ ਨਹੀਂ ਹੁੰਦੇ। ਜਿਹੜਾ ਕਣਕ ਆ ਜਾਂ ਚੌਲ ਆ, ਇਹਦੇ ਵਿੱਚ ਗੁਣਵੱਤਾ ਵਧਾਈ ਜਾ ਸਕਦੀ ਹੈ। ਫੂਡ ਵੈਲਿਊ, ਕਾਰਖਾਨੇ ਲਾ ਕੇ ਕਣਕ ਤੋਂ ਪਦਾਰਥ ਬਣਾ ਕੇ ਉਹ ਜਿਹੜੇ ਪੈਸੇ ਰੈਵਨਿਊ ਆਉਂਦਾ ਵਾ, ਉਹ ਲੋਕਾਂ ਨੂੰ ਸਬਸਿਡਾਈਜ਼ ਕਰਕੇ ਬਹੁਤ ਮੁਫਤ ਦੇ ਲਿਹਾਜ਼ ਦੇ ਨਾਲ ਰਾਸ਼ਨ ਵਗੈਰਾ ਦਿੱਤਾ ਜਾ ਸਕਦਾ। ਸੋ ਐਮ ਐਸ ਪੀ ਦੀ ਮੰਗ ਜਿਹੜੀ ਆ, ਉਹ ਬੜਾ ਵੱਡਾ ਫਰੰਟ ਬਣਨਾ ਚਾਹੀਦਾ, ਜਿਸ ਤਰ੍ਹਾਂ ਦਾ ਫਰੰਟ ਦਿੱਲੀ ਮੋਰਚੇ 'ਚ ਬਣਿਆ ਸੀ, ਉਹ ਅਜੇ ਬਣਿਆ ਨਹੀਂ ਗਾ। ਸਾਡਾ ਸੰਯੁਕਤ ਕਿਸਾਨ ਮੋਰਚਾ ਜਿਹੜਾ ਵਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਯਤਨ ਕਰਦਾ। ਅਸੀਂ ਛੇ ਮੈਂਬਰਾਂ ਦੀ ਕਮੇਟੀ ਬਣਾਈ ਸੀ, ਉਹ ਉਸ ਵੇਲੇ ਜਗਜੀਤ ਸਿੰਘ ਡੱਲੇਵਾਲ ਕੋਲ ਵੀ ਗਈ ਸੀ, ਉਹਨਾਂ ਨੇ ਵੀ ਕੋਈ ਹੁੰਗਾਰਾ ਨਹੀਂ ਸੀ ਭਰਿਆ। ਫੇਰ ਸਾਡੀ ਜਥੇਬੰਦੀ ਦੇ ਹੋਰ ਮੈਂਬਰ ਸੱਤ ਅੱਠ ਜਿਹੜੇ ਸੀ, ਉਹ ਸਰਵਣ ਸਿੰਘ ਪੰਧੇਰ, ਸਤਨਾਮ ਸਿੰਘ ਪੰਨੂ ਕੋਲ ਵੀ ਗਏ ਸੀ, ਉਹਨਾਂ ਨੇ ਵੀ ਇਹਦੇ ਤੇ ਕੋਈ ਉਹਨਾਂ ਦਾ ਸਪਸ਼ਟ ਨਹੀਂ ਸੀਗਾ ਵੀ ਵੱਡਾ ਮੋਰਚਾ ਬਣੇ, ਕਿਉਂਕਿ ਜਿਹੜੀ ਐਮ ਐਸ ਪੀ ਦੀ ਮੰਗ ਆ, ਕਰਜ਼ਾ ਮੁਕਤੀ ਦੀ ਮੰਗ ਆ, ਬਿਜਲੀ ਬਿੱਲ ਦੀ ਮੰਗ ਆ, ਹੋਰ ਮੰਗਾਂ ਨੇ, ਪਾਣੀ ਦੀ ਮੰਗ ਆ, ਨਹਿਰੀ, ਇਹ ਮੰਗਾਂ ਬਹੁਤ ਵੱਡੀਆਂ ਨੇ, ਇਹ ਹੈਗੀਆਂ ਲੋਕ ਹਿੱਤੂ ਆ, ਪਰ ਇਹ ਲੋਕਾਂ ਨੂੰ ਇਹਦੇ ਪਿੱਛੇ ਓਨੀ ਲਾਮਬੰਦੀ ਨਹੀਂ ਹੋ ਰਹੀ। ਅਸੀਂ ਅੱਜ ਵੀ ਕਹਿੰਦੇ ਹਾਂ ਕਿ ਆਓ ਲੋਕੋ ਇਕੱਠੇ ਹੋ ਕੇ ਆਪਾਂ ਇਹਦੇ ਉੱਤੇ ਲੜੀਏ। ਹੁਣ ਪਰਸੋਂ ਦੀ ਮਿਸਾਲ ਆ, ਕੁਝ ਲੋਕ ਉੱਥੇ ਡੱਲੇਵਾਲ ਦੇ ਪਤਾ ਲੈਣ ਗਏ, ਪਤਾ ਲੈ ਕੇ ਆ ਗਏ। ਉਹਨਾਂ ਦਾ ਇੱਕ ਬਹੁਤ ਸਿਰ ਕੱਢ ਆਗੂ ਆ ਡੱਲੇਵਾਲ ਹੋਣਾਂ ਦੀ ਜਥੇਬੰਦੀ ਦਾ, ਉਹਦਾ ਨਾਂ ਕਾਕਾ ਵਾ। ਕਾਕਾ ਨੇ ਕਹਿ ਦਿੱਤਾ, ਮਿਸਾਲ ਦੇ ਦਿੱਤੀ, ਇੱਥੇ ਬਾਈਟ ਵੀ ਪਾਈ ਆ ਵੀ ਬਾਦਲ ਸਾਹਿਬ ਬਿਮਾਰ ਹੋ ਗਏ, ਟੌਹੜੇ ਹੋਣੀ ਉਹਦਾ ਪਤਾ ਲੈਣ ਗਏ ਤੇ ਬਾਦਲ ਉਹਨਾਂ ਸਮਝਿਆ ਵੀ ਬਾਦਲ ਕਿਹਾ ਬੰਦਿਆਂ ਨੇ ਵੀ ਇਹ ਪਤਾ ਲੈਣ ਆਇਆ ਵੀ ਮਰਿਆ ਕਿ ਨਹੀਂ ਮਰਿਆ। ਇਹ ਨਹੀਂ ਗੱਲ ਹੁੰਦੀ, ਲੋਕ ਜੇ ਗਏ ਆ ਤੇ ਉਹ ਆਪਣੀ ਦਿਲੋਂ ਇੱਛਾ ਕਰਕੇ ਜਾਂਦੇ ਆ। ਸੋ ਇਸ ਕਰਕੇ ਉਹਨਾਂ ਦੀ ਜਥੇਬੰਦੀ ਨੂੰ ਅਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ।
ਪਿਛਲੇ ਪਿਛਲੇ ਮੋਰਚੇ ਦੇ ਵਿੱਚ ਵੀ ਤੁਹਾਡੀ ਅਹਿਮ ਭੂਮਿਕਾ ਰਹੀ ਸੀ, ਤੁਹਾਡੀ ਜਥੇਬੰਦੀ ਨੇ ਬੜਾ ਅਗਾਂਹ ਹੋ ਕੇ ਉਸ ਦੇ ਵਿੱਚ ਪਾਰਟਿਸਿਪੇਟ ਕੀਤਾ ਸੀ। ਕੀ ਲੱਗਦਾ ਤੁਹਾਨੂੰ ਇਸ ਮੋਰਚੇ ਨੂੰ ਕਿਵੇਂ ਫਤਿਹ ਕੀਤਾ ਜਾ ਸਕਦਾ ਹੈ?
ਇਸ ਮੋਰਚੇ ਨੂੰ ਫਤਿਹ ਕਰਨ ਦੀ ਇੱਕੋ ਹੀ ਕੁੰਜੀ ਆ ਵੀ ਇਸ ਮੰਗਾਂ ਦੇ ਪਿੱਛੇ ਲੋਕਾਂ ਦੀ, ਸਾਡੇ ਸਾਰੇ, ਕਿਉਂਕਿ ਸਾਰੇ ਦੇਸ਼ ਦੀਆਂ ਮੰਗਾਂ ਨੇ ਐਮ ਐਸ ਪੀ, ਕੋਈ ਪੰਜਾਬ ਦੀ ਮੰਗ ਨਹੀਂ, ਹਰਿਆਣੇ ਦੀ ਮੰਗ ਨਹੀਂ, ਸਾਰੇ ਦੇਸ਼ ਦੀ ਮੰਗ ਆ, ਸਾਰੇ ਲੋਕਾਂ ਦੀ ਮੰਗ ਆ। ਸਾਰੇ ਦੇਸ਼ ਦਾ ਜਿਸ ਤਰ੍ਹਾਂ ਅੱਗੇ ਸੰਯੁਕਤ ਕਿਸਾਨ ਮੋਰਚਾ ਸੀ, ਕਿਉਂਕਿ ਉਸ ਮੋਰਚੇ ਚੋਂ ਡੱਲੇਵਾਲ ਹੋਣੀ ਕਿਸੇ ਨੇ ਉਹਨਾਂ ਨੂੰ ਮਾੜਾ ਚੰਗਾ ਨਹੀਂ ਕਿਹਾ, ਉਹ ਆਪਣੇ ਆਪ ਹੀ ਅਲੱਗ ਹੋ ਗਏ। ਜਿਹੜੇ ਸਰਵਣ ਸਿੰਘ ਪੰਧੇਰ ਹੋਣੀ ਆ, ਇਹ ਪਹਿਲਾਂ ਹੀ ਮੋਰਚੇ ਤੋਂ ਅਲੱਗ ਗਿਆ। ਬਾਕੀ ਸਾਰੇ ਲੋਕ ਅਸੀਂ ਇਕੱਠੇ ਆ, ਲੜਨ ਨੂੰ ਤਿਆਰ ਆ। ਅੱਜ ਵੀ ਅਸੀਂ ਆਨੇ ਪਿਆਓ ਇਕੱਠੇ ਹੋਈਏ, ਪਰ ਇਕੱਠੇ ਹੋਣ ਲਈ ਵਿਚਾਰਾਂ ਦੀ ਸਾਂਝ ਵੀ ਚਾਹੀਦੀ ਆ।
ਸਮੂਹਕ ਲੀਡਰਸ਼ਿਪ ਚਾਹੀਦੀ ਆ, ਸਾਂਝੇ ਫੈਸਲੇ ਚਾਹੀਦੇ ਆ। ਉਹਦੇ ਵਿੱਚ ਜਿਹੜੀ ਹਉਮੈ ਆ ਨਾ, ਇਸ ਵੇਲੇ ਮੈਂ ਇਹ ਕਹਿਣ ਵਿੱਚ ਕੋਈ ਗੁਰੇਜ਼ ਨਹੀਂ ਕਰਦਾ, ਜਿਹੜੀ ਲੀਡਰਸ਼ਿਪਾਂ ਦੀ ਹਉਮੈ ਆ ਉਹ ਵੀ ਹਉਮੈ ਕਈ ਵਾਰ ਅੱਗੇ ਨਹੀਂ ਜਾਣ ਦਿੰਦੀ। ਸੋ ਸਾਨੂੰ ਹਉਮੈ ਤਿਆਗ ਕੇ,
ਮਤਲਬ ਇੱਕ ਮੰਚ ਤੇ ਜੇ ਸਾਰੇ ਆਉਣ ਤੇ ਫਿਰ ਫਤਿਹ ਹੋ ਸਕਦਾ।
ਮੈਂ ਨਾ ਜੀ ਚਾਰੇ ਨਹੀਂ, ਲੋਕਾਂ ਦੀ ਲਾਮਬੰਦੀ ਵਧਾਈ ਜਾਵੇ। ਇਹ ਤੇ ਜੇ ਚਾਰੇ ਨਾਲ ਵੀ ਇੰਨਾ ਵੱਡਾ ਨਹੀਂ, ਹੋਰ ਵਿਸ਼ਾਲ ਮੋਰਚਾ ਕਰਨ। ਅਜੇ ਮਜ਼ਦੂਰ ਨਹੀਂ ਉਸ ਤਰ੍ਹਾਂ ਸ਼ਾਮਲ ਹੋ ਰਹੇ, ਸ਼ਹਿਰੀ ਮਜ਼ਦੂਰ ਨਹੀਂ ਸ਼ਾਮਲ ਹੋ ਰਿਹਾ, ਹੋਰ ਬਹੁਤ ਸਾਰੇ ਲੋਕ ਨਹੀਂ ਸ਼ਾਮਲ ਹੋਏ, ਛੋਟਾ ਦੁਕਾਨਦਾਰ, ਛੋਟੇ ਕਾਰੋਬਾਰ ਵਾਲਾ ਨਹੀਂ ਸ਼ਾਮਲ ਹੋ ਰਿਹਾ। ਅਸੀਂ ਯਤਨ ਕਰ ਰਹੇ ਹਾਂ ਸੰਯੁਕਤ ਕਿਸਾਨ ਮੋਰਚੇ ਵਾਲੇ ਵੀ ਇਹ ਮੰਗਾਂ ਜਿਹੜੀਆਂ ਨੇ ਇਹ ਸਾਡੇ ਦੇਸ਼ ਦੀਆਂ, ਇਹ ਦੇਸ਼ ਨਾਲੋਂ ਵੀ ਬਾਹਰ ਇੰਟਰਨੈਸ਼ਨਲ ਮੰਗਾਂ ਨੇ, ਸਾਮਰਾਜ ਨਾਲ ਟਕਰਾਉਂਦੀਆਂ ਨੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਇੱਕ ਨਵਾਂ ਬਿੱਲ ਲਿਆ ਰਿਹਾ, ਜਿਸ ਤਰ੍ਹਾਂ ਦਾ ਪਹਿਲਾਂ ਕਾਲੇ ਕਾਨੂੰਨ ਲਿਆਂਦੇ ਸੀ ਸਾਡੀਆਂ ਜਿਹੜੀਆਂ ਮੰਡੀਆਂ ਦੇ ਉੱਤੇ ਹੜੱਪਣ ਵਾਸਤੇ ਆ ਗਿਆ, ਉਹਦਾ ਚਰਚਾ ਵਿੱਚ ਆ, ਉਹ ਪੰਜਾਬ ਸਰਕਾਰ ਨੂੰ ਨੋਟਿਸ ਹੋਇਆ ਵੀ ਇੱਥੇ ਜਵਾਬ ਦਿਓ। ਸੋ ਇਸ ਕਰਕੇ ਅਸੀਂ ਕਹਿੰਦੇ ਵੀ ਜਿੰਨੀ ਸਾਡੇ ਦੇਸ਼ ਦੇ ਸਾਹਮਣੇ ਸੰਕਟ ਆ, ਮਹਿੰਗਾਈ ਦਾ, ਬੇਰੁਜ਼ਗਾਰੀ ਦਾ, ਭ੍ਰਿਸ਼ਟਾਚਾਰ ਦਾ, ਬਾਕੀ ਸਾਰੇ ਇਹਦੇ ਨਾਲ ਜੁੜੇ ਹੋਏ ਆ, ਸਾਰੇ ਲੋਕਾਂ ਤੱਕ ਅਸੀਂ ਜਾਈਏ, ਲੋਕਾਂ ਨੂੰ ਸ਼ਾਮਲ ਕਰੀਏ, ਫਿਰ ਸਾਡੀ ਜਿੱਤ ਅਵੱਸ਼ ਹੋਏਗੀ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.